ਜੀ ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਤੇ ਜੀ ਜਿਹੜਾ ਟਾਈਮ ਹੋਇਆ ਹੁਣ ਇੱਥੇ 10:45 ਤੇ ਹੋ ਗਿਆ ਗੇ। ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਂ ਕੱਲ੍ਹ ਵਾਲੀ ਵੀਡੀਓ 'ਚ ਤੁਸੀਂ ਦੇਖਿਆ ਸੀ ਕਿ ਮੈਂ ਆਪਣੀ ਭੈਣ ਕੋਲੇ ਆਈ ਹੋਈ ਸੀਗੀ ਤੇ ਆਹ ਉਹਨਾਂ ਦਾ ਘਰ ਰਹਿ ਗਿਆ ਤੇ ਉਹਨਾਂ ਦੇ ਖੇਤ 'ਚ ਘਰ ਹੈਗਾ। ਤਾਂ ਦੇਖੋ ਇੱਧਰ ਇਹਨਾਂ ਦੇ ਬਾਹਰ ਮੂਹਰੇ ਮੱਝਾਂ ਦੇ ਵਾਸਤੇ ਬਣਾਇਆ ਹੋਇਆ ਗਾ ਸਵੀਮਿੰਗ ਪੂਲ ਆਪਣੇ, ਮਤਲਬ ਦੇਖੋ ਵਧੀਆ ਲੱਗ ਰਿਹਾ ਗਾ, ਮੌਜ ਨਾਲ ਬੈਠ ਕੇ ਨਹਾ ਰਹੀਆਂ ਹੈਗੀਆਂ। ਤੇ ਮੈਥੋਂ ਥੋੜ੍ਹੀਆਂ ਡਰਦੀਆਂ ਇਹ, ਮੈਂ ਇਹਨਾਂ ਦੇ ਨੇੜੇ ਨਹੀਂ ਜਾਵਾਂਗੀ। ਤੇ ਦੇਖ ਛਿੱਟੇ ਪਾ ਰਹੀਆਂ ਹੈਗੀਆਂ ਤੇ ਮੌਜ ਨਾਲ ਬੈਠੀਆਂ, ਇਹਨਾਂ ਨੂੰ ਕੋਈ ਵਾਸਤਾ ਨਹੀਂ। ਦੇਖੋ ਕਿੰਨੀ ਇਹਨਾਂ ਦੀ ਮੌਜ ਆ ਗਈ। ਤਾਂ ਇੱਧਰ ਮੋਟਰ ਖੇਲ, ਇੱਧਰ ਵੱਡੀ ਖੇਲ ਬਣੀ ਹੋਈ ਆ, ਇੱਧਰ ਵੱਡੀ ਆਹ ਡਿੱਗ ਬਣਿਆ ਹੋਇਆ ਗਾ ਤੇ ਨਾ ਇਹ ਭਿੜਦੀਆਂ ਭੁੜਦੀਆਂ ਹੈਗੀਆਂ। ਤੇ ਇੱਧਰ ਵਧੀਆ ਫੁੱਲ ਲਾਏ ਹੋਏ ਡੈਕੋਰੇਸ਼ਨ ਦੇ ਬੂਟੇ, ਤੇ ਇੱਧਰ ਗੋਬਰ ਗੈਸ ਪਲਾਂਟ ਲੱਗਿਆ ਹੋਇਆ ਤੇ ਇੱਥੇ ਸਬਜ਼ੀ ਲਾਈ ਹੋਈ ਹੈਗੀ। ਇੱਥੇ ਮੂਲੀਆਂ ਲਾਈਆਂ ਹੋਈਆਂ, ਮੂਲੀਆਂ ਵੱਟਾਂ ਤੇ। ਤੇ ਉਧਰਲੀ ਸਾਈਡ ਪਾਲਕ ਆ ਤੇ ਮੇਥੇ ਲੱਗੇ ਹੋਏ ਹੈਗੇ। ਤੇ ਇੱਧਰ ਥੱਲੇ ਮੈਨੂੰ ਲੱਗਦਾ ਉਹ ਗੋਭੀ ਲਾਈ ਹੋਈ ਆ ਖਨੀ, ਤੇ ਉਧਰ ਤੋਰੀਆਂ ਲੱਗੀਆਂ ਹੋਈਆਂ ਤੇ ਇੱਧਰ ਗੰਨੇ ਬੀਜੇ। ਵੈਸੇ ਇਹਨਾਂ ਦੇ ਨਾ ਜਿਹੜੀ ਚੀਜ਼ ਆ ਸਾਰੀ ਸ਼ੁੱਧ ਹੁੰਦੀ ਆ, ਮਤਲਬ ਮਿਰਚਾਂ ਤੋਂ ਲੈ ਕੇ ਤੇ ਹਲਦੀ ਸਾਰਾ, ਮਤਲਬ ਚੀਜ਼ਾਂ ਇਹ ਘਰੇ ਬਣਾਉਂਦੇ ਹੈਗੇ, ਮਤਲਬ ਘਰੇ ਆਪਦੀ ਮਤਲਬ ਤਿਆਰ ਕਰਦੇ ਹੈਗੇ ਤੇ ਮੁੱਲ ਦੀ ਚੀਜ਼ ਨਹੀਂ ਲੈਂਦੇ ਹੈਗੇ ਗੇ। ਤੇ ਉੱਧਰਲੇ ਪਾਸੇ ਤੁਹਾਨੂੰ ਦਿਖਾਉਣੀ ਆ, ਵੈਸੇ ਉੱਧਰ ਮੱਝਾਂ ਆਈਆਂ, ਮੈਨੂੰ ਥੋੜ੍ਹਾ ਜਿਹਾ ਡਰ ਲੱਗਦਾ ਹੈਗਾ। ਤਾਂ ਉੱਧਰ ਹਲਦੀ ਬੀਜੀ ਹੋਈ ਆ ਉੱਧਰਲੀ ਸਾਈਡ, ਤਾਂ ਬਹੁਤ ਸੋਹਣਾ ਲੱਗ ਰਿਹਾ ਖੇਤਾਂ ਦੇ ਵਿੱਚ ਘਰ। ਇੱਧਰ ਕੋਠੀ ਦਾ ਵਿਊ ਆ ਗਿਆ, ਤਾਂ ਮੈਂ ਤੁਹਾਨੂੰ ਇੱਧਰਲੀ ਸਾਈਡ ਲੈ ਕੇ ਜਾਂਦੀ। ਇੱਧਰ ਵਧੀਆ ਇਹਨਾਂ ਦਾ ਬੀਜਿਆ ਹੋਇਆ ਝੋਨਾ ਬੀਜਿਆ ਹੋਇਆ ਗਾ, ਥੋੜ੍ਹੀ ਧੁੱਪ ਪੈ ਰਹੀ ਹੈਗੀ। ਤਾਂ ਇੱਧਰ ਆ ਗਿਆ ਪਿਛਲਾ ਵਿਊ। ਦੇਖੋ ਖੇਤਾਂ ਦੇ ਵਿੱਚ ਨਾ ਬਹੁਤ ਵਧੀਆ ਲੱਗਦਾ ਹੈਗਾ ਮੈਨੂੰ। ਮੇਰੀ ਰੀਝ ਸੀਗੀ ਖੇਤਾਂ ਦੇ ਵਿੱਚ, ਤੇ ਮੇਰੀਆਂ ਦੋਨੇ ਭੈਣਾਂ ਖੇਤਾਂ 'ਚ ਘਰ ਮਿਲ ਗਏ ਇਹਨਾਂ ਨੂੰ। ਮੇਰੀ ਰੀਝ ਸੀਗੀ ਖੇਤਾਂ 'ਚ ਘਰ ਦੀ, ਪਰ ਮੈਨੂੰ ਪਿੰਡ 'ਚ ਮਿਲਿਆ। ਤੇ ਬਾਕੀ ਆ ਦੇਖੋ, ਮੈਥੋਂ ਤਾਂ ਡਰਦੀਆਂ ਆਈਆਂ। ਤਾਂ ਇੱਥੇ ਵੇਖੋ ਅਨਾਰ ਦਾ ਬੂਟਾ ਲੱਗਿਆ ਹੋਇਆ, ਅਨਾਰਾਂ ਦੇ ਬੂਟੇ, ਤੇ ਉਹਨਾਂ ਦੀ ਕੁੱਤੀ ਬੈਠੀ ਆ। ਸਭ ਇੱਧਰ ਦੀ ਦਿਖਾਉਣੀ ਆ ਤੁਹਾਨੂੰ।
ਇੱਧਰ ਕਿੰਨੂਆਂ ਦੇ ਬੂਟੇ ਲੱਗੇ ਹੋਏ ਹੈਗੇ ਤੇ ਅਮਰੂਦ ਦਾ ਬੂਟਾ, ਇਹ ਥੱਲੇ ਉਤਰਨਾ ਪੈਂਦਾ ਹੈਗਾ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਉਹ ਬੀਜੀਆਂ ਹੋਈਆਂ, ਉਹ ਬੈਂਗਣੀ ਲੱਗੀ ਹੋਈ ਆ ਉੱਧਰ ਤੇ ਉੱਧਰ ਉਹ ਲੱਗਿਆ ਹੋਇਆ, ਹਲਦੀ ਬੀਜੀ ਹੋਈ ਹੈਗੀ। ਬਾਕੀ ਉਹ ਮੈਨੂੰ ਪਤਾ ਨਹੀਂ ਕੀ ਬੀਜਿਆ ਹੋਇਆ ਹੈਗਾ। ਤੇ ਮੈਂ ਨਾ ਹੁਣ ਇੱਧਰੋਂ ਫੁੱਲ ਤੋੜਦੀ ਆਂਗੀ, ਮੈਂ ਤੇਲ ਬਣਾਉਣਾ ਹੈਗਾ। ਤਾਂ ਇੱਥੇ ਦੇਖੋ, ਮੈਂ ਨਾ ਗੁੜਹਲ ਦੇ ਬੂਟੇ ਤੋਂ ਫੁੱਲ ਤੋੜ ਰਹੀ ਹੈਗੀ। ਤਾਂ ਮੈਨੂੰ ਪਹਿਲਾਂ ਮੇਰੇ ਮਤਲਬ ਸਾਲ ਹੋ ਗਿਆ ਸੀਗਾ, ਮੈਂ ਸਾਲ ਪਹਿਲਾਂ ਤੇਲ ਬਣਾਇਆ ਸੀਗਾ ਅਤੇ ਮੇਰੇ ਵਾਲਾਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਸੀਗਾ ਇਹ ਤੇਲ ਬਣਾਉਣ ਨਾਲ। ਤਾਂ ਮੈਨੂੰ ਬਹੁਤ ਹੀ ਵਧੀਆ ਲੱਗਿਆ ਇਹ ਤੇਲ ਦਾ ਰਿਜ਼ਲਟ। ਇੱਕ ਤਾਂ ਇਹ ਆ ਘਰ ਦੀ ਸਰ੍ਹੋਂ ਦਾ ਹੋ ਗਿਆ ਹੈ ਨਾ, ਅਤੇ ਉਦੋਂ ਮੈਂ ਘਰ ਦੀ ਸਰ੍ਹੋਂ ਵੀ ਮੈਨੂੰ ਮਿਲ ਗਈ ਸੀਗੀ, ਕਿਉਂਕਿ ਸਾਡੇ ਮੁੱਲ ਦੀ ਲਿਆਉਂਦੇ ਆ ਸਰ੍ਹੋਂ ਦਾ ਤੇਲ ਅਤੇ ਮੁੱਲ ਦੇ ਵਿੱਚ ਤੁਹਾਨੂੰ ਪਤਾ ਨਹੀਂ ਕੀ ਕੀ ਕੈਮੀਕਲ ਬਣਾਏ ਹੁੰਦੇ ਹੈਗੇ, ਪਾਏ ਹੁੰਦੇ ਆ ਨਾ ਉਹਦੇ ਵਿੱਚ। ਤਾਂ ਇਹ ਆ ਵੀ ਉਹਦੇ ਨਾਲ ਕੀ ਆ ਵੀ ਵਧੀਆ ਤੇਲ ਬਣ ਜਾਂਦਾ ਹੈਗਾ। ਤਾਂ ਹੁਣ ਮੈਂ ਫੁੱਲ ਤੋੜੂੰਗੀ ਅਤੇ ਫੁੱਲ ਦੇਖ ਕੇ ਮੇਰੀ ਨੀਤ ਫਿੱਟ ਗਈ ਹੈ। ਇਹ ਗੁੜਹਲ ਦਾ ਬੂਟਾ ਹੈਗਾ, ਜਿਹਨੂੰ ਹਿਬਿਕਸ ਕਹਿੰਦੇ ਹੈਗੇ। ਤਾਂ ਇਹ ਬਹੁਤ ਵਧੀਆ ਇਹਦਾ ਰਿਜ਼ਲਟ ਆਉਂਦਾ ਫੁੱਲਾਂ ਦੇ ਨਾਲ, ਬਹੁਤ ਸੋਹਣੇ ਤੇਲ ਬਣਦਾ ਇਹਦਾ। ਤਾਂ ਹੁਣ ਮੈਂ ਕਿਹਾ ਵੀ ਚੱਲ ਪਹਿਲਾਂ ਮੈਂ ਇੱਧਰੋਂ ਤੋੜ ਕੇ ਲਿਆਉਂਦੀ, ਪਰ ਮੈਂ ਤੇਲ ਦੀ ਵੀਡੀਓ ਕੱਲ੍ਹ ਨੂੰ ਲਿਆਉਂਗੀ, ਕੱਲ੍ਹ ਨੂੰ ਪਾਉਂਗੀ। ਅੱਜ ਮੈਂ ਤੇਲ ਬਣਾਉਂਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਹੋਊਗਾ। ਜਿਹੜੇ ਆਪਣੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਆਪਣੇ ਚੈਨਲ ਤੋਂ ਕਰ ਲਓ ਸਬਸਕ੍ਰਾਈਬ, ਅਤੇ ਜਿਨ੍ਹਾਂ ਦਾ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹੈਗੀ, ਅਤੇ ਇੱਕ comment ਕਰਕੇ ਦੱਸ ਦਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਤਾਂ ਮੈਂ ਇਸ ਵੀਡੀਓ ਦੇ ਵਿੱਚ ਆਪਦੀ ਭਾਣਜੀ ਨੂੰ ਲੈ ਕੇ ਆਉਂਗੀ ਅਤੇ ਅੱਗੇ ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਰ ਮੈਂ ਤੇਲ ਦੀ ਵੀਡੀਓ ਜਿਹੜੀ ਉਹ ਕੱਲ੍ਹ ਨੂੰ ਲੈ ਕੇ ਆਊਂ। ਕੱਲ੍ਹ ਦਾ ਜਿਹੜੀ ਵੀਡੀਓ ਤੁਸੀਂ ਦੇਖਣੀ ਆ ਮੇਰੀ, ਅਤੇ ਕੱਲ੍ਹ ਨੂੰ ਮੈਂ ਆਪਦੇ ਪਿੰਡ ਵੀ ਜਾਣਾ ਹੈਗਾ। ਅਤੇ ਫਿਰ ਮੈਂ ਕਿਹਾ ਵੀ ਚਲੋ ਅੱਜ ਦੀ ਇੱਥੇ ਪਹਿਲਾਂ ਫੁੱਲ ਤੋੜੇ ਹੈਗੇ, ਤਾਂ ਫਿਰ ਆਹ ਦੇਖੋ ਮੈਂ ਤੋੜ ਲਿਆਈ ਹੈਗੀ।
ਦੇਖੋ, ਮੈਂ ਗੁੜਹਲ ਦੇ ਫੁੱਲ ਤੋੜ ਕੇ ਲਿਆਈ ਹਾਂ।
ਤਾਂ ਫਿਰ ਅੱਗੇ ਚੱਲਦੀ ਵੀਡੀਓ। ਇਹਦਾ ਤਾਂ ਜੀ ਨਹੀਂ ਕਰਦਾ ਨਿਕਲਣ ਨੂੰ, ਇਹਨਾਂ ਦਾ ਜੀ ਨਹੀਂ ਕਰਦਾ ਨਿਕਲਣ ਨੂੰ। ਅੱਛਾ, ਬੰਨੀਆਂ ਵੀਆਂ ਇਹ ਕਿਉਂ? ਇਹ ਉਹ ਕਰਦੀਆਂ, ਐਲਤ ਕਰਦੀਆਂ ਹੋਣਗੀਆਂ ਨਾ।
ਬਈ ਅਸੀਂ ਮਾਸੀ ਭਾਣਜੀ ਬਾਹਰ ਬੈਠੀਆਂ, ਮੇਰੀ ਛੋਟੀ ਜਿਹੀ ਕਿਊਟ ਜਿਹੀ ਭਾਣਜੀ ਹੈਗੀ। ਚੀਚ, ਸਾਰਿਆਂ ਨੂੰ ਬਾਏ ਕਰ ਦੇ, ਸਾਰਿਆਂ ਨੂੰ ਬਾਏ ਕਰ ਦੇ, ਬਾਏ ਕਰ ਦੇ ਸਾਰਿਆਂ ਨੂੰ। ਚੰਗਾ ਫਿਰ ਮੂੰਹ ਪਾ ਕੇ ਖਾ। ਹਾਂ, ਬਾਏ ਕਰ ਦੇ, ਮੂੰਹ ਪਾ ਕੇ ਖਾ ਦੇ। ਮੂੰਹ ਕਿਵੇਂ ਬੋਨੀ ਹੁੰਦੀ ਆ? ਅੱਖਾਂ ਬਾਈ, ਅੱਖਾਂ ਬਾਈ, ਮੂੰਹ ਬਾਈ ਕਿਵੇਂ ਬੋਨੀ ਹੁੰਦੀ ਆ? ਉਹ ਵੀ ਸਾਰੇ ਤੈਨੂੰ ਦੇਖੀ ਜਾਂਦੇ ਆ, ਦੇਖੀ ਉਹ ਵੀ ਸਾਰੇ ਦੇਖਦੇ। ਉੱਧਰ ਮੂੰਹ ਪਾ ਕੇ ਖਾ, ਇੱਧਰ ਨਾ ਪੱਟ, ਇੱਧਰ ਮੂੰਹ ਪਾ ਕੇ ਖਾ ਸਾਰਿਆਂ ਨੂੰ। ਓ ਵੀ ਬਾਤਾ ਮੂੰਹ ਗੁਗਲੋ ਜੀ। ਵੀ ਹੁਣ ਅਸੀਂ ਅੰਦਰ ਚੱਲਦੇ, ਮੈਂ ਨਾ ਤੁਹਾਨੂੰ ਤੇਲ ਬਣਾ ਕੇ ਦਿਖਾਉਂਗੀ। ਤੇਲ ਬਣਾਉਣੀ ਹੁੰਦੀ ਆ ਮੈਂ, ਮੈਨੂੰ ਆਹ ਫੁੱਲ ਨਹੀਂ ਮਿਲਦੇ ਸੀਗੇ ਗੁੜਹਲ ਦੇ, ਤੇ ਇਹਨਾਂ ਦੇ ਲੱਗੇ ਹੋਏ ਆ, ਤਾਂ ਫਿਰ ਮੈਂ ਹੁਣ ਤੇਲ ਬਣਾਉਂਗੀ ਸਰੋਂ ਦਾ ਤੇਲ ਪਾ ਕੇ ਵਿੱਚ। ਤੇ ਬਹੁਤ ਹੀ ਵਧੀਆ ਵਾਲ ਮੇਰੇ, ਪਹਿਲਾਂ ਮੈਂ ਜਦੋਂ ਲਾਉਂਦੀ ਸੀਗੀ ਨਾ ਤੇ ਮੇਰੇ ਵਾਲ ਵਧਣ ਲੱਗ ਗਏ ਸੀਗੇ, ਝੜਨੋਂ ਹਟ ਗਏ ਸੀਗੇ, ਤੇ ਮੈਨੂੰ ਇਹ ਫੁੱਲ ਨਹੀਂ ਮਿਲੇ ਹੈਗੇ, ਤੇ ਮੇਰਾ ਹੁਣ ਮਤਲਬ ਸਮਝ ਲਓ ਸਾਲ ਹੀ ਹੋ ਗਿਆ ਤੇ ਮੈਂ ਤੇਲ ਨਹੀਂ ਬਣਾਇਆ ਹੈਗਾ ਗਾ, ਤੇ ਹੁਣ ਮੈਂ ਬਣਾਉਂਗੀ ਇੱਕ ਘਰ ਦੀ ਸਰ੍ਹੋਂ ਦਾ ਤੇਲ। ਮਤਲਬ ਮੁੱਲ ਦਾ ਤਾਂ ਤੁਹਾਨੂੰ ਪਤਾ ਹੀ ਆ ਹੈ ਨਾ, ਪਤਾ ਨਹੀਂ ਕੀ ਕੀ ਕੁਛ ਪਾ ਕੇ ਤੋਰਦੇ ਹੈਗੇ। ਤੇ ਚਲੋ ਚੱਲਦੇ ਅੰਦਰ।
ਮੈਂ ਇਸ ਚੀਜ਼ ਲਈ ਮਾਫੀ ਚਾਹੁੰਦੀ ਹਾਂ ਕਿਉਂਕਿ ਮੈਂ ਅੱਜ ਨਾ ਤੇਲ ਬਣਾਉਣ ਦਾ ਮੇਰਾ ਟਾਈਮ ਨਹੀਂ ਲੱਗਿਆ ਹੈਗਾ ਗਾ। ਅਤੇ ਉਮੀਦ ਕਰਦੀ ਵੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ, ਪਰ ਮੈਂ ਕੱਲ੍ਹ ਨੂੰ ਤੇਲ ਦੀ ਵੀਡੀਓ ਜ਼ਰੂਰ ਲੈ ਕੇ ਆਉਂਗੀ ਅਤੇ ਤੁਸੀਂ ਮੇਰੀ ਵੀਡੀਓ ਨੂੰ ਦੇਖਣਾ ਹੈਗਾ ਕਿਉਂਕਿ ਵਧੀਆ ਤੇਲ ਹੈਗਾ ਉਹ। ਅਤੇ ਉਮੀਦ ਕਰਦੀ ਜੀ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪੂਰੀ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਅਤੇ ਮਿਲਦੀ ਹਾਂ ਤੁਹਾਨੂੰ, ਮਿਲੂੰਗੀ ਤੁਹਾਨੂੰ ਇਸ ਤਰ੍ਹਾਂ ਦੀ ਇੱਕ ਹੋਰ ਵੀਡੀਓ ਲੈ ਕੇ, ਮਤਲਬ ਵੀਡੀਓ ਤਾਂ ਮੇਰੇ ਡੇਲੀ ਆਉਂਦੀਆਂ ਹੁੰਦੀਆਂ ਨਵੇਂ ਨਵੇਂ ਬਲੌਗ ਲੈ ਕੇ ਮਿਲੂੰਗੀ। ਤਾਂ ਮੇਰੇ ਜਿਹੜੇ ਚੈਨਲ 'ਤੇ ਨਵੇਂ ਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, comment ਕਰਕੇ ਦੱਸਿਓ ਵੀ ਤੁਹਾਨੂੰ ਖੇਤਾਂ ਦਾ ਵਿਊ ਕਿੱਦਾਂ ਦਾ ਲੱਗਿਆ। ਤੇ ਸਾਰਿਆਂ ਨੂੰ ਬਾਏ ਬਾਏ ਜੀ।